ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਕੇ ਪਿਆਰਿਓ, ਇੱਕ ਦਸਮ ਪਾਤਸ਼ਾਹ ਮਹਾਰਾਜ ਦਾ ਸ਼ਬਦ ਹੈ ਨਾ, ਦੇਹ ਸ਼ਿਵਾ ਵਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਨਾ ਡਰੋ ਸੋ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਔਰ ਸਿੱਖੋ ਆਪਣੇ ਹੀ ਮਨ ਕਉ, ਇਹ ਲਾਲਚ ਹਉ ਤਉ ਇਹ ਲਾਲਚ ਹਉ ਗੁਣ ਤਉ ਚਰੋ, ਜਬ ਆਪ ਕੀ ਔਦ ਨਿਦਾਨ ਬਨੈ ਅਤਿ ਹੀ ਰਨ ਮੈਂ ਤਉ ਜੂਝ ਮਰੋ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਹੇ ਸ਼ਿਵ ਮੈਨੂੰ ਵਰ ਦੇ, ਮੈਂ ਚੰਗੇ ਕੰਮਾਂ ਤੋਂ, ਚੰਗੇ ਕਰਮਾਂ ਤੋਂ ਕਵੇ ਕਦੇ ਵੀ ਨਾ ਟਲਾਂ। ਔਰ ਸੱਚੇ ਪਾਤਸ਼ਾਹ ਮਹਾਰਾਜ ਪੂਰੇ ਨਿਸ਼ਚੈ ਦੇ ਨਾਲ, ਦ੍ਰਿੜਤਾ ਦੇ ਨਾਲ, ਸਿਦਕ ਦੇ ਨਾਲ ਆਪਦੇ ਕੰਮਾਂ ਤੇ ਲੱਗਿਆ ਰਹਾਂ, ਆਪਦੇ ਜਿੱਤ ਮੇਰੇ ਮਨ ਵਿੱਚ ਫਤਿਹ ਕਰਨ ਦੀ ਸਿਦਕ ਦ੍ਰਿੜਤਾ ਬਣੀ ਰਹੇ। ਕਈਆਂ ਦਾ ਸੋਚਣੀ ਹੈ ਕਿ ਬਹੁਤ ਲੋਕ ਇਹ ਪ੍ਰਚਾਰ ਕਰਦੇ ਨੇ ਕਿ ਦੇਹ ਸ਼ਿਵਾ, ਵੀ ਦਸਮ ਪਾਤਸ਼ਾਹ ਮਹਾਰਾਜ ਨੇ ਸਿਵਜੀ ਤੋਂ ਵਰ ਮੰਗਿਆ, ਸਿਵਜੀ ਤੋਂ। ਨਹੀਂ ਪਿਆਰਿਓ, ਇਹ ਗੁਰਬਾਣੀ ਹੀ ਦੱਸਦੀ ਸਾਨੂੰ। ਸੱਚੇ ਪਾਤਸ਼ਾਹ ਮਹਾਰਾਜ ਨੇ ਸ਼ਿਵ ਦਾ ਮਤਲਬ ਹੁੰਦਾ ਸੰਗਤ ਜੀ ਸੁੱਖ, ਇਹ ਸੰਸਕ੍ਰਿਤ ਦਾ ਸ਼ਬਦ ਹੈ ਸ਼ਿਵ, ਸੁੱਖ। ਤੇ ਜਿਹੜਾ ਕੋਈ ਆਪਦੇ ਇਸ਼ਟ ਨੂੰ ਮੰਨਦਾ ਹੁੰਦਾ ਨਾ, ਉਹਨੂੰ ਵੱਡਾ ਕਰਕੇ ਲਿਖਦਾ ਹੈ। ਸੱਚੇ ਪਾ ਸੁੱਖ ਸੁਖਦਾਈ ਅਕਾਲ ਪੁਰਖ ਮਹਾਰਾਜ। ਤੇ ਮਹਾਰਾਜ ਕਿਮ ਤੋਂ ਕਿਵੇਂ ਪੁੱਛੀਏ? ਦਸਵੇਂ ਪਾਤਸ਼ਾਹ ਤੋਂ ਹੀ ਪੁੱਛੀਏ ਵੀ ਮਹਾਰਾਜ ਤੋਂ ਸ਼ਿਵ ਜੀ ਦੀ ਪੂਜਾ ਕੀਤੀ ਹੈ। ਗੁਰੂ ਸਾਹਿਬ ਕਹਿੰਦੇ ਨਿਰੰ ਨਿਰੰਕਾਰ ਕਾ ਚੀਨਤ ਨਹੀਂ ਭਿਵ, ਮਹਾਦੇਵ ਕੋ ਕਹਿਤ ਸਦਾ ਸ਼ਿਵ, ਨਿਰੰਕਾਰ ਕਾ ਚੀਨਤ ਨਹੀਂ ਭਿਵ। ਕਿ ਲੋਕੀ ਸ਼ਿਵਜੀ ਨੂੰ ਹੀ ਮਹਾਦੇਵ ਨੂੰ, ਭਾਵ ਮਹਾ ਮਹਾਦੇਵ ਦਾ ਵੱਡਾ, ਸਭ ਤੋਂ ਵੱਡਾ ਦੇਵਤਾ, ਮਹਾਦੇਵ ਕੋ ਕਹਿਤ ਸਦਾ ਸ਼ਿਵ, ਵੀ ਲੋਕ ਮਹਾਦੇਵ ਨੂੰ ਸਦਾ ਸ਼ਿਵ ਕਹਿੰਦੇ ਨੇ। ਨਿਰੰਕਾਰ ਕਾ ਚੀਨਤ ਨਹੀਂ ਭਿਵ, ਪਰ ਨਿਰੰਕਾਰ ਨਿਰਾ ਆਕਾਰ, ਜਿਹਦਾ ਕੋਈ ਆਕਾਰ ਨਹੀਂ, ਸਿਰਫ ਸ਼ਕਤੀ ਹੀ ਸ਼ਕਤੀ ਹੈ, ਅਨੁਭਵ ਪ੍ਰਕਾਸ਼, ਉਹਦਾ ਕਦੇ ਭੇਤ ਨਹੀਂ ਜਾਣਦੇ ਲੋਕ। ਇਸ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਆਪ ਹੀ ਖੰਡਨ ਕਰਦੇ ਨੇ ਵੀ ਸਾਡਾ ਜਿਹੜਾ ਗੁਰੂ ਆ, ਜਿਹਤੋਂ ਅਸੀਂ ਵਰ ਮੰਗਿਆ, ਉਹ ਸ਼ਿਵ ਹੈ। ਉਹ ਸ਼ਿਵ ਉਹ ਨਹੀਂ ਜਿਹੜਾ ਜਿਹਨੂੰ ਲੋਕ ਮਹਾਦੇਵ ਕਹਿੰਦੇ ਨੇ, ਨਹੀਂ। ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਆਪਦੇ ਗੁਰੂ ਤੋਂ ਹੀ ਵਰ ਮੰਗਿਆ ਜਾਂਦਾ ਨਾ, ਹੇ ਗੁਰੂ ਜੀ ਸਾਡੀ ਅਰਦਾਸ ਸੁਣੋ, ਹੇ ਗੁਰੂ ਜੀ ਸਾਡਾ ਇਹ ਕੰਮ ਕਰੋ, ਇਹ ਕਾਰਜ ਕਰੋ ਮੇਰਾ। ਮਹਾਰਾਜ ਕਹਿੰਦੇ ਦੇਹ ਸ਼ਿਵਾ ਵਰ ਮੋਹਿ ਇਹ, ਹੇ ਅਕਾਲ ਪੁਰਖ ਵਾਹਿਗੁਰੂ ਸੁਖਦਾਈ ਪ੍ਰਮਾਤਮਾ, ਵੀ ਤੁਸੀਂ ਸਾਡੇ ਤੁਸੀਂ ਮੇਰੇ ਸਹਾਈ ਹੋਵੋ, ਮੈਨੂੰ ਵਰ ਦੇਵੋ, ਮੈਂ ਚੰਗੇ ਕੰਮ ਕਰਦਾ ਰਹਾਂ। ਕਿਉਂਕਿ ਚੌਪਈ ਸਾਹਿਬ ਦੇ ਵਿੱਚ ਮਹਾਰਾਜ ਨੇ ਕਹਿ ਦਿੱਤਾ ਨਾ, ਮਹਾਦੇਵ ਕੋ ਕਹਿਤ ਸਦਾ ਸ਼ਿਵ, ਨਿਰੰਕਾਰ ਕਾ ਚੀਨਤ ਨਹੀਂ ਭਿਵ, ਕਿ ਨਿਰੰਕਾਰ ਦਾ ਕਿਸੇ ਨੇ ਭੇਦ ਨਹੀਂ ਜਾਣਿਆ, ਮਹਾਦੇਵ ਨੂੰ ਸ਼ਿਵ ਕਹਿੰਦੇ ਨੇ ਲੋਕ। ਜੇ ਗੁਰੂ ਤੇ ਪਾਤਸ਼ਾਹ ਦਸਵੇਂ ਪਾਤਸ਼ਾਹ ਵੀ ਕਹੀ ਜਾਣ, ਕਿ ਮਹਾਦੇਵ ਹੀ ਸ਼ਿਵ ਹੈ, ਫਿਰ ਤਾਂ ਮਹਾਰਾਜ ਦੀ ਲਿਖਤ ਗਲਤ ਹੋ ਗਈ ਨਾ ਬਾਣੀ। ਇਸ ਕਰਕੇ ਅਕਾਲ ਪੁਰਖ ਨੂੰ ਸ਼ਿਵ ਕਿਹਾ, ਸੁਖਦਾਈ ਕਿਹਾ। ਸ਼ਿਵ ਦਾ ਮਤਲਬ ਸੁੱਖ ਹੁੰਦਾ ਹੈ, ਸੰਸਕ੍ਰਿਤ ਦਾ ਸ਼ਬਦ ਹੈ। ਮਹਾਰਾਜ ਨੇ ਅਕਾਲ ਪੁਰਖ ਨੂੰ ਮੰਨਿਆ, ਇਹਦੇ ਵਿੱਚ ਨਿੰਦਿਆ ਨਹੀਂ ਮਹਾਦੇਵ ਦੀ, ਨਾ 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 ਨਾ। ਉਹ ਤਾਂ ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਕਿ ਦੱਸਿਆ ਨਾ ਕਿ ਇਹ ਵੱਡਾ ਦੇਵਤਾ ਹੈ, ਛੋਟਾ ਦੇਵਤਾ ਹੈ, ਇਹਦੀ ਅਵਸਥਾ ਇਹ ਹੈ। ਸੋ ਦਸਵੇਂ ਪਾਤਸ਼ਾਹ ਮਹਾਰਾਜ ਨੇ ਅਕਾਲ ਪੁਰਖ ਨੂੰ ਪੂਜਿਆ। ਵਹਿਮ ਕੱਢੋ, ਭਰਮ ਕੱਢੋ, ਅਕਾਲ ਪੁਰਖ ਦੇ ਪੁਜਾਰੀ ਆਂ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।